ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਨੂੰ ਲੈ ਕੇ ਹਾਜ਼ਰ ਹਾਂ। ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਜ਼ਰੀਏ ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਗੱਲਬਾਤ ਵਿੱਚ ਅੱਜ ਧਿਆਨ ਕੇਂਦਰਿਤ ਕਰਾਂਗੇ ਪੰਜਾਬ ਦੀ ਸਥਾਨਕ ਪੱਧਰ ਦੀ ਸਿਆਸਤ ਉੱਤੇ, ਖਾਸ ਕਰ ਜੋ ਆਉਂਦੇ ਦਿਨੀ ਜ਼ਿਮਨੀ ਚੋਣ ਹੋਣੀ ਹੈ, ਉਸ ਤੋਂ ਪਹਿਲਾਂ ਕਿਹੋ ਜਿਹੇ ਹਾਲਾਤ ਬਣ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ ਲੈ ਕੇ ਜੋ ਵੀ ਸਿਆਸੀ ਘਟਨਾਕ੍ਰਮ ਪਿਛਲੇ ਦਿਨ ਸਾਹਮਣੇ ਆਇਆ, ਉਸ ਉੱਪਰ ਚਰਚਾ ਕਰਾਂਗੇ। ਨਾਲ ਦੀ ਨਾਲ ਕਈ ਹੋਰ ਜ਼ਰੂਰੀ ਇਸ ਵੇਲੇ ਦੇ ਤਾਜ਼ਾ ਨੁਕਤਿਆਂ ਵੱਲ ਵੀ ਧਿਆਨ ਪਾਵਾਂਗੇ ਅੱਜ ਦੀ ਇਸੇ ਗੱਲਬਾਤ ਦੇ ਸਮੁੱਚੇ ਸਮੇਂ ਦੌਰਾਨ। ਗੱਲਬਾਤ ਵਿੱਚ ਅੱਜ ਪ੍ਰਮੁੱਖ ਤੌਰ ਤੇ ਧਿਆਨ ਕੇਂਦਰਿਤ ਕਰਾਂਗੇ, ਗੱਲ ਕਰਾਂਗੇ ਪੰਜਾਬ ਦੀ ਸਿਆਸਤ ਵਿੱਚ ਆਉਣ ਵਾਲੇ ਦਿਨਾਂ ਦੌਰਾਨ ਜੋ ਸਿਆਸੀ ਘਟਨਾਕ੍ਰਮ ਸਾਹਮਣੇ ਆਉਣ ਦੀ ਸੰਭਾਵਨਾ ਹੈ, ਜੋ ਸਮੀਕਰਨ ਲਗਾਤਾਰ ਬਦਲ ਰਹੇ ਨੇ ਪੰਜਾਬ ਦੀ ਸਿਆਸਤ ਨਾਲ ਸੰਬੰਧਿਤ, ਜੋ ਗੱਲਬਾਤ ਤਾਜ਼ਾ ਸਾਹਮਣੇ ਆਈ ਹੈ ਪਿਛਲੇ ਦਿਨਾਂ ਦੀ, ਖਾਸ ਕਰ ਜੋ ਆਉਂਦੇ ਦਿਨੀ ਜ਼ਿਮਨੀ ਚੋਣ ਹੋਣੀ ਹੈ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ, ਉਸ ਸੀਟ ਤੇ ਉਸ ਮਾਹੌਲ ਵੱਲ ਧਿਆਨ ਦੇਵਾਂਗੇ, ਕਿਉਂਕਿ ਹੈ ਤਾਂ ਇਹ ਜਲੰਧਰ ਜ਼ਿਮਨੀ ਚੋਣ, ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੈ, ਪਰ ਇਹਦੇ ਉੱਪਰ ਨਜ਼ਰ ਸਮੁੱਚੇ ਪੰਜਾਬ ਦੇ ਸਿਆਸੀ ਆਗੂਆਂ ਦੀ ਲੱਗੀ ਹੋਈ ਹੈ। ਸਮੁੱਚੇ ਪੰਜਾਬ ਦਾ ਸਿਆਸੀ ਧਿਆਨ ਇਧਰਲੇ ਪਾਸੇ ਲੱਗਿਆ। ਮੁੱਖ ਮੰਤਰੀ ਭਗਵੰਤ ਮਾਨ ਇੱਥੇ ਨੇ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਉਹ ਵੀ ਜਲੰਧਰ ਵਿੱਚ ਹੀ ਨੇ, ਤੇ ਬਾਕੀ ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਵੀ ਮੌਜੂਦਗੀ ਆਪਣੀ ਦਰਜ ਕਰਵਾ ਰਹੀਆਂ ਨੇ। ਤੇ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਕਿਵੇਂ ਖਾਲੀ ਹੋਈ, ਕਿਵੇਂ ਇਹਦੇ ਉੱਪਰ ਹੁਣ ਜ਼ਿਮਨੀ ਚੋਣ ਹੋਣੀ ਹੈ, ਆਉਂਦੀ ਦਸ ਜੁਲਾਈ ਨੂੰ ਹੋਣੀ ਹੈ, ਚੋਣ ਪ੍ਰਚਾਰ ਚੱਲ ਰਿਹਾ ਹੈ। ਸਮੁੱਚੇ ਸਿਆਸੀ ਘਟਨਾਕ੍ਰਮ ਦੇ ਵਿੱਚ ਸ਼ੀਤਲ ਅੰਗੁਰਾਲ ਦੀ ਕਾਫੀ ਗੱਲ ਹੋ ਰਹੀ ਹੈ, ਜਿਨ੍ਹਾਂ ਵੱਲੋਂ ਅਸਤੀਫਾ ਦਿੱਤੇ ਜਾਣ ਕਰਕੇ ਇਹ ਸੀਟ ਖਾਲੀ ਹੋਈ ਸੀ। ਸੋ ਸਿਆਸੀ ਮਾਹੌਲ ਭਖਿਆ ਹੋਇਆ ਹੈ, ਤੇ ਜੇ ਸਿਆਸੀ ਮਾਹੌਲ ਦੇ ਭਖਣ ਭਖਣ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਸੀ ਤਾਂ ਉਸ ਨੂੰ ਬੀਬੀ ਸੁਰਜੀਤ ਕੌਰ ਨੇ ਦੂਰ ਕਰ ਦਿੱਤਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਗਏ ਸੀ, ਪਰ ਪਿਛਲੇ ਦਿਨ ਇੱਕੋ ਹੀ ਦਿਨ ਵਿੱਚ ਉਹਨਾਂ ਨੇ ਦੋ ਵਾਰੀ ਪਾਰਟੀ ਜਾਂ ਕਹਿ ਲਓ ਕਿ ਆਪਣੀ ਧਿਰ ਤਬਦੀਲ ਕੀਤੀ। ਸੋ ਬੜਾ ਨਾਟਕੀ ਘਟਨਾਕ੍ਰਮ ਸੀ ਇਹ ਵੀ। ਸੋ ਕੀ ਅਰਥ ਬਣਦੇ ਨੇ, ਕੀ ਭਾਵ ਨਿਕਲਦੇ ਨੇ ਇਸ ਸਮੁੱਚੇ ਸਿਆਸੀ ਘਟਨਾਕ੍ਰਮ ਦੇ, ਉਸ ਬਾਰੇ ਜਾਣਾਂਗੇ, ਗੱਲ ਕਰਾਂਗੇ ਅੱਜ ਦੀ ਇਸ ਗੱਲਬਾਤ ਵਿੱਚ ਪ੍ਰਮੁੱਖ ਵਿਸ਼ੇ ਵਜੋਂ। ਇਸ ਤੋਂ ਇਲਾਵਾ ਦੇਸ਼ ਤੇ ਦੁਨੀਆ ਦੇ ਕਈ ਹੋਰ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਪ੍ਰੋਗਰਾਮ ਵਿੱਚ, ਥੋੜ੍ਹਾ ਅੱਗੇ ਜਾ ਕੇ ਤਾਜ਼ਾ ਨੁਕਤਿਆਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਉੱਤੇ ਜ਼ਿਮਨੀ ਚੋਣ ਹੋਣੀ ਹੈ ਆਉਣੀ ਆਉਂਦੀ ਦਸ ਜੁਲਾਈ ਨੂੰ।
ਇਹ ਸੀਟ ਇਉਂ ਖਾਲੀ ਹੋਈ ਕਿ ਇਥੋਂ ਜੋ ਮੈਂਬਰ ਜੋ ਐਮ ਐਲ ਏ ਸਨ ਸ਼ੀਤਲ ਅੰਗੁਰਾਲ, ਜੋ ਕਿ ਆਮ ਆਦਮੀ ਪਾਰਟੀ ਦੀ ਟਿਕਟ ਉੱਤੇ ਵਿਧਾਇਕ ਬਣੇ ਸਨ ਜਦੋਂ ਵੀਹ ਸੌ ਬਾਈ ਦੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਇਕ ਜਿੱਤੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਵੇਲੇ ਸ਼ੀਤਲ ਅੰਗੁਰਾਲ ਇਸ ਸੀਟ ਤੋਂ ਚੋਣ ਜਿੱਤੇ ਸੀ ਆਮ ਆਦਮੀ ਪਾਰਟੀ ਦੀ ਤਰਫੋਂ। ਹੁਣ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਤੁਹਾਨੂੰ ਯਾਦ ਹੋਣਾ ਜਦੋਂ ਜਲੰਧਰ ਤੋਂ ਉਸ ਵੇਲੇ ਦੇ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਨਾਲ ਹੀ ਉਹਨਾਂ ਦੇ ਸ਼ੀਤਲ ਅੰਗੁਰਾਲ ਵੀ ਭਾਜਪਾ ਵਿੱਚ ਸ਼ਾਮਲ ਹੋ ਗਏ ਸੀ। ਦੋਵੇਂ ਜਾਣੇ ਜਿਹੜੇ ਕਿਸੇ ਵੇਲੇ ਇੱਕ ਦੂਜੇ ਦੇ ਕਾਫੀ ਵਿਰੋਧੀ ਹੋਇਆ ਕਰਦੇ ਸਨ, ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ। ਰਿੰਕੂ ਹੋਰੀ ਜੋ ਕਿ ਪਹਿਲਾਂ ਕਾਂਗਰਸ ਵਿੱਚ ਸਨ, ਫਿਰ ਆਮ ਆਦਮੀ ਪਾਰਟੀ 'ਚ ਆਏ, ਅੰਗੁਰਾਲ ਵੀ ਆਮ ਆਦਮੀ ਪਾਰਟੀ 'ਚ ਆਏ, ਦੋਵੇਂ ਫਿਰ ਇਕੱਠੇ ਵੀ ਹੋਏ ਥੋੜ੍ਹੇ ਸਮੇਂ ਲਈ, ਭਰਾਵਾਂ ਵਾਂਗ ਵਿਚਰਨ ਲੱਗੇ। ਤੇ ਭਾਜਪਾ ਵਿੱਚ ਸ਼ਮੂਲੀਅਤ ਵੇਲੇ ਸ਼ੀਤਲ ਅੰਗੁਰਾਲ ਨੇ ਇਹ ਸੀਟ ਜਿਹੜੀ ਆ ਸੁਭਾਵਿਕ ਤੌਰ ਤੇ ਛੱਡਣੀ ਪੈਣੀ ਸੀ ਕਿਉਂਕਿ ਪਾਰਟੀ ਤਬਦੀਲ ਕਰ ਲਈ। ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਤੇ ਇਸੇ ਕਰਕੇ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੋਣੀ ਹੈ, ਆਉਂਦੇ ਦਿਨੀ ਉਹਦਾ ਐਲਾਨ ਹੋ ਗਿਆ ਸੀ। ਹੁਣ ਐਤਕੀ ਇਸ ਚੋਣ ਵਿੱਚ ਦਿਲਚਸਪ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਉਹ ਕਿਸੇ ਵੇਲੇ ਭਾਜਪਾ 'ਚ ਸੀ ਤੇ ਭਾਜਪਾ ਨੇ ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਉਹ ਆਮ ਆਦਮੀ ਪਾਰਟੀ ਵਿੱਚ ਰਹਿ ਚੁੱਕੇ ਨੇ। ਯਾਨੀ ਭਾਜਪਾ ਨੇ ਸ਼ੀਤਲ ਅੰਗੁਰਾਲ ਨੂੰ ਉਮੀਦਵਾਰ ਬਣਾਇਆ ਤੇ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਉਮੀਦਵਾਰ ਬਣਾਇਆ ਜੋ ਭਾਜਪਾ ਵਿੱਚ ਰਹਿ ਚੁੱਕੇ ਨੇ। ਚੋਣ ਪ੍ਰਚਾਰ ਚੱਲ ਰਿਹਾ। ਹੁਣ ਬੀਤੇ ਦਿਨੀ ਸ਼ੀਤਲ ਅੰਗੁਰਾਲ ਨੇ ਕਾਫੀ ਗੰਭੀਰ ਇਲਜ਼ਾਮ ਲਾਏ ਨੇ ਨਸ਼ੇ ਦੀ ਵਿਕਰੀ ਸੰਬੰਧੀ, ਲੋਟਰੀ ਪ੍ਰਣਾਲੀ ਜੋ ਚੱਲਦੀ ਹੈ ਉਹਦੇ ਸੰਬੰਧੀ। ਜਲੰਧਰ ਦੇ ਇਸ ਖੇਤਰ ਵਿੱਚ ਕਈ ਕਥਿਤ ਗਲਤ ਵਰਤਾਰਿਆਂ ਵੱਲ ਉਹਨਾਂ ਨੇ ਧਿਆਨ ਦਵਾਇਆ ਤੇ ਸਿੱਧਾ ਨਿਸ਼ਾਨਾ ਲਾਇਆ ਸੂਬਾ ਸਰਕਾਰ ਵੱਲ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲ ਉਹਨਾਂ ਨੇ ਕਾਫੀ ਨਿਸ਼ਾਨਾ ਲਾਇਆ। ਸੋ ਇਹ ਘਟਨਾਕ੍ਰਮ ਆਪਾਂ ਪਿਛਲੇ ਦਿਨ ਵੇਖਿਆ, ਜਿਸ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਕਿ ਇਸ ਵੇਲੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿੱਤੇ ਸੀ, ਉਹਨਾਂ ਨੇ ਵੀ ਸ਼ੀਤਲ ਅੰਗੁਰਾਲ ਦੇ ਬਿਆਨ ਨੂੰ ਆਧਾਰ ਬਣਾ ਕੇ ਸੂਬਾ ਸਰਕਾਰ ਨੂੰ ਸਵਾਲ ਪੁੱਛੇ ਨੇ, ਸਪਸ਼ਟੀਕਰਨ ਮੰਗਿਆ ਕਿ ਸਰਕਾਰ ਆਪਣੀ ਗੱਲ ਰੱਖੇ ਜਾਂ ਸ਼ੀਤਲ ਅੰਗੁਰਾਲ ਦੀ ਗੱਲ ਨੂੰ ਗਲਤ ਸਾਬਤ ਕਰੇ। ਸੋ ਅੰਗੁਰਾਲ ਦੇ ਬਿਆਨਾਂ ਕਰਕੇ ਵੀ ਜਲੰਧਰ ਦੀ ਸਿਆਸਤ ਕਾਫੀ ਗਰਮਾਈ।
ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਵਿੱਚ ਹੀ ਰੁਕੇ ਹੋਏ ਨੇ। ਉਹਨਾਂ ਨੇ ਕਿਰਾਏ ਉੱਤੇ ਮਕਾਨ ਲਿਆ, ਪਰਿਵਾਰ ਸਮੇਤ ਉਹ ਇੱਥੇ ਹੀ ਨੇ, ਰੋਜ਼ ਵਿਚਰ ਰਹੇ ਨੇ, ਲੋਕਾਂ ਦੇ ਨਾਲ ਸੰਪਰਕ ਵੀ ਸਾਧ ਰਹੇ ਨੇ। ਤੇ ਜਿਵੇਂ ਕਿ ਪਹਿਲਾਂ ਸੰਭਾਵਨਾ ਦੱਸੀ ਜਾ ਰਹੀ ਸੀ ਕਿ ਇਸ ਚੋਣ ਦੇ ਮੁਕੰਮਲ ਹੋਣ ਤੱਕ, ਯਾਨੀ ਕਿ ਦਸ ਜੁਲਾਈ ਤੱਕ ਉਹ ਜਲੰਧਰ ਵਿੱਚ ਹੀ ਰਹਿਣਗੇ। ਬਹੁਤ ਸਾਰੇ ਲੋਕੀ ਇਸ ਚੀਜ਼ ਵੱਲ ਕਾਫੀ ਨੀਝ ਲਾ ਕੇ ਵੇਖ ਰਹੇ ਨੇ ਕਿ ਇੱਕ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਖੁਦ ਮੈਦਾਨ ਵਿੱਚ ਡਟੇ ਹੋਏ ਨੇ। ਕਾਫੀ ਲੋਕਾਂ ਨੂੰ ਇਹਦੇ ਉੱਪਰ ਹੈਰਾਨੀ ਵੀ ਹੋ ਰਹੀ ਹੈ ਤੇ ਕਾਫੀ ਲੋਕ ਇਸ ਨੂੰ ਇੱਕ ਆਮ ਕਾਰਵਾਈ ਵੀ ਮੰਨ ਰਹੇ ਨੇ। ਹੁਣ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿੰਨੀ ਵੱਡੀ ਜਿੱਤ ਦੀ ਉਮੀਦ ਸੀ, ਉਹੋ ਜਿਹੀ ਜਿੱਤ ਤਾਂ ਹੋਈ ਨਹੀਂ। ਤੇਰਾਂ ਸਿਫਰ ਦਾ ਇੱਕ ਦਾਅਵਾ ਕੀਤਾ ਗਿਆ ਸੀ, ਜਦਕਿ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਪੂਰੇ ਦੇਸ਼ ਵਿੱਚੋਂ ਤੇ ਉਹ ਤਿੰਨੋਂ ਪੰਜਾਬ ਚੋਂ ਆਈਆਂ। ਅਜਿਹੇ ਵਿੱਚ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਉੱਪਰ ਸੁਭਾਵਿਕ ਤੌਰ ਤੇ ਕਾਫੀ ਧਿਆਨ ਲੱਗਣਾ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਪਹਿਲਾ ਚੋਣ ਦਾ ਅਮਲ ਹੈ, ਪਹਿਲੀ ਪ੍ਰੀਖਿਆ ਹੈ ਸਾਰੀਆਂ ਸਿਆਸੀ ਪਾਰਟੀਆਂ ਦੀ, ਖਾਸ ਕਰ ਆਮ ਆਦਮੀ ਪਾਰਟੀ ਦੇ ਲਈ। ਦੂਜਾ ਕਾਰਨ ਇਹਦਾ ਪਿੱਛੇ ਇਹ ਵੀ ਹੋ ਸਕਦਾ ਮੁੱਖ ਮੰਤਰੀ ਦਾ ਇੱਥੇ ਰੁਕਣਾ ਤੇ ਇਸ ਸੀਟ ਉੱਪਰ ਜ਼ੋਰ ਲਾਉਣਾ ਕਿ ਆਮ ਆਦਮੀ ਪਾਰਟੀ ਦੇ ਕੋਲ ਹੈ ਇਹ ਸੀਟ ਤੇ ਸੁਭਾਵਿਕ ਹੈ ਕਿ ਉਹ ਗਵਾਉਣਾ ਨਹੀਂ ਚਾਹੁਣਗੇ ਇਸ ਸੀਟ ਨੂੰ। ਅੰਗੁਰਾਲ ਦੇ ਅਸਤੀਫਾ ਦੇਣ ਤੋਂ ਪਹਿਲਾਂ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਆਮ ਆਦਮੀ ਪਾਰਟੀ ਦੇ ਕੋਲ ਸੀ, ਸੋ ਉਹ ਇਸ ਸੀਟ ਨੂੰ ਬਰਕਰਾਰ ਰੱਖਣ ਲਈ ਸੋਚੀ ਸਮਝੀ ਗੱਲ ਹੈ ਕਿ ਕਾਫੀ ਜ਼ੋਰ ਲਾਉਣਗੇ। ਤੀਜਾ ਕਾਰਨ, ਜਿਸ ਤਰੀਕੇ ਨਾਲ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਗਏ, ਮੁੱਖ ਮੰਤਰੀ ਭਗਵੰਤ ਮਾਨ ਨੇ ਕਾਫੀ ਇਸ ਗੱਲ ਦਾ ਬੁਰਾ ਮਨਾਇਆ ਸੀ, ਕਾਫੀ ਸਖਤ ਲਫ਼ਜ਼ਾਂ ਵਿੱਚ ਉਹਨਾਂ ਨੇ ਪ੍ਰਤੀਕਿਰਿਆ ਵੀ ਦਿੱਤੀ ਸੀ। ਤੁਹਾਨੂੰ ਯਾਦ ਹੋਣਾ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਜਦੋਂ ਦੋਵੇਂ ਆਗੂ ਭਾਜਪਾ ਵਿੱਚ ਸ਼ਾਮਲ ਹੋ ਗਏ ਸੀ। ਸੋ ਇਸ ਕਰਕੇ ਵੀ ਕਿ ਦੋ ਆਗੂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਇਹ ਮੰਨਦੀ ਹੈ ਕਿ ਉਹਨਾਂ ਨੂੰ ਠਿੱਬੀ ਲਾ ਕੇ ਦੂਜੀ ਪਾਰਟੀ ਚਲੇ ਗਏ, ਉਸ ਹਲਕੇ ਵਿੱਚ ਉਸ ਸੀਟ ਉੱਤੇ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਰਹੀ ਹੈ। ਇਸੇ ਕਰਕੇ ਨਾ ਸਿਰਫ ਮੁੱਖ ਮੰਤਰੀ ਬਲਕਿ ਕਈ ਕੈਬਨਿਟ ਮੰਤਰੀ ਵੀ ਲਗਾਤਾਰ ਜਲੰਧਰ ਆਏ ਆ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ ਤੇ ਇਸ ਸੀਟ ਉੱਤੇ ਆਮ ਆਦਮੀ ਪਾਰਟੀ ਦੀ ਅਗੇਤ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਸੋ ਇਸ ਕਰਕੇ ਪੰਜਾਬ ਸਰਕਾਰ ਦਾ ਕਾਫੀ ਜ਼ੋਰ ਲੱਗਿਆ ਹੈ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਉੱਤੇ, ਜ਼ਿਮਨੀ ਚੋਣ ਉੱਤੇ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਪਹਿਲੀ ਚੋਣ ਹੈ ਤੇ ਫਿਰ ਇਸ ਤੋਂ ਬਾਅਦ ਤਿੰਨ ਹੋਰ ਸੀਟਾਂ ਉੱਤੇ ਵੀ ਜ਼ਿਮਨੀ ਚੋਣ ਹੋਣੀ ਹੈ। ਸੋ ਉਧਰ ਵੀ ਜਿਹੜਾ ਇੱਥੋਂ ਜਿੱਤਦਾ ਜਾਂ ਅਗੇਤ ਹਾਸਲ ਕਰਦਾ, ਉਹਦਾ ਅਸਰ ਦੂਜਿਆਂ 'ਤੇ ਵੀ ਪੈ ਸਕਦਾ। ਇਸ ਗੱਲ ਨੂੰ ਵੀ ਜ਼ਰੂਰ ਸਿਆਸੀ ਪਾਰਟੀਆਂ ਧਿਆਨ ਵਿੱਚ ਰੱਖਦੀਆਂ ਹੋਣਗੀਆਂ, ਖਾਸ ਕਰ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ। ਸੋ ਇਸੇ ਕਰਕੇ ਕਾਫੀ ਜ਼ੋਰ ਲਾਇਆ ਆਮ ਆਦਮੀ ਪਾਰਟੀ ਨੇ ਇਸ ਸੀਟ ਉੱਤੇ। ਤੇ ਇਸੇ ਗਹਿਮਾ ਗਹਿਮੀ ਦੇ ਵਿੱਚ ਜੇ ਕੋਈ ਕਸਰ ਰਹਿ ਗਈ ਸੀ ਤਾਂ ਉਹ ਬੀਬੀ ਸੁਰਜੀਤ ਕੌਰ ਵੱਲੋਂ ਪਿਛਲੇ ਦਿਨ ਦੇ ਘਟਨਾਕ੍ਰਮ ਰਾਹੀਂ ਨਿਕਲ ਗਈ ਲੱਗਦੀ ਹੈ, ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇ ਲੋਕ ਸਭਾ ਚੋਣਾਂ ਦੌਰਾਨ ਆਪਾਂ ਵੇਖਿਆ ਕਿ ਨਿਤ ਦਿਨ ਸਿਆਸੀ ਆਗੂ ਪਾਰਟੀਆਂ ਬਦਲਦੇ ਰਹੇ। ਲੋਕ ਸਭਾ ਚੋਣਾਂ ਮੁਕੰਮਲ ਹੋਣ ਤੋਂ ਬਾਅਦ ਮਾਹੌਲ ਥੋੜ੍ਹਾ ਸ਼ਾਂਤ ਜਿਹਾ ਹੋ ਗਿਆ, ਦਲ ਬਦਲੀਆਂ ਦਾ ਸਿਲਸਿਲਾ ਘਟ ਗਿਆ ਸੀ, ਪਰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਤੋਂ ਜੋ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਉਮੀਦਵਾਰ ਐਲਾਨੀ ਸੀ ਬੀਬੀ ਸੁਰਜੀਤ ਕੌਰ, ਉਹਨਾਂ ਨੇ ਪਿਛਲੇ ਦਿਨੀ ਦੁਪਹਿਰ ਵੇਲੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤਸਵੀਰ ਵੀ ਆਈ ਉਹਨਾਂ ਦੀ, ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਨਾਲ ਉਹਨਾਂ ਦੇ ਮੈਂਬਰ ਵੀ ਸੀ, ਗਲ ਵਿੱਚ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਲੋਗੋ ਵਾਲੇ ਜਿਹੜੇ ਸੰਕੇਤ ਵੀ ਸਾਫ਼ ਵਿਖਾਈ ਦੇ ਰਹੇ ਸੀ। ਤੇ ਸ਼ਾਮ ਨੂੰ ਖਬਰ ਆ ਗਈ ਕਿ ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਗਏ। ਪਰ ਸ਼੍ਰੋਮਣੀ ਅਕਾਲੀ ਦਲ ਉਹ ਵਾਲਾ ਜਿਹੜਾ ਬਾਗੀ ਧੜਾ ਆ, ਬੀਬੀ ਜਗੀਰ ਕੌਰ ਵਾਲਾ, ਜਾਂ ਜੋ ਨਾਰਾਜ਼ ਧੜਾ ਇਸ ਵੇਲੇ ਸੁਖਬੀਰ ਬਾਦਲ ਤੋਂ ਜੋ ਨਾਰਾਜ਼ ਚੱਲ ਰਿਹਾ, ਉਹਨਾਂ ਦੇ ਨਾਲ ਉਹਨਾਂ ਦੀ ਤਸਵੀਰ ਆ ਗਈ ਤੇ ਉਹਨਾਂ ਨੇ ਸ਼ਾਮ ਵੇਲੇ ਇੱਕ ਵਾਰ ਫਿਰ ਅਕਾਲੀ ਦਲ ਵਿੱਚ ਵਾਪਸੀ ਕਰ ਲਈ। ਸੋ ਦੁਪਹਿਰੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਸ਼ਾਮ ਨੂੰ ਅਕਾਲੀ ਦਲ 'ਚ ਵਾਪਸ, ਪਰ ਅਕਾਲੀ ਦਲ ਦੇ ਬਾਗੀ ਧੜੇ ਵੱਲ। ਹੁਣ ਮੰਨਿਆ ਇਹ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਪਹਿਲਾਂ ਸੁਰਜੀਤ ਕੌਰ ਨੂੰ ਉਮੀਦਵਾਰ ਐਲਾਨਿਆ, ਉਹਨਾਂ ਨੂੰ ਤੱਕੜੀ ਦਾ ਚੋਣ ਨਿਸ਼ਾਨ ਵੀ ਅਲਾਟ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੂੰ ਬਕਾਇਦਾ ਆਪਣਾ ਉਮੀਦਵਾਰ ਐਲਾਨਿਆ ਗਿਆ ਸੀ। ਪਰ ਫਿਰ ਪਿਛਲੇ ਕੁਝ ਦਿਨਾਂ ਦੌਰਾਨ ਇਹ ਗੱਲ ਸਾਹਮਣੇ ਆ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਦੇ ਨਾਲ ਗੱਠਜੋੜ ਕਰ ਲਿਆ ਤੇ ਇਸੇ ਕਰਕੇ ਉਹਨਾਂ ਨੇ ਸੁਰਜੀਤ ਕੌਰ ਨੂੰ ਹਮਾਇਤ ਨਾ ਦੇਣ ਦਾ ਐਲਾਨ ਵੀ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਉਹ ਪਾਰਟੀ ਦੇ ਉਮੀਦਵਾਰ ਨਹੀਂ, ਉਹ ਜੇਕਰ ਚੋਣ ਲੜ ਰਹੇ ਤਾਂ ਆਪਣੇ ਪੱਧਰ ਉੱਤੇ ਲੜ ਰਹੇ ਆ, ਪਾਰਟੀ ਵੱਲੋਂ ਉਮੀਦਵਾਰ ਨਹੀਂ ਐਲਾਨੇ ਗਏ। ਤੇ ਉਹਨਾਂ ਦਾ ਕਹਿਣਾ ਸੀ ਕਿ ਇਸ ਸੀਟ ਉੱਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ ਜਾਵੇਗਾ। ਇਸ ਦਰਮਿਆਨ ਕਨਸੂਆਂ ਇਹ ਵੀ ਚੱਲ ਰਹੀਆਂ ਸੀ, ਅੰਦਰਲੀ ਗੱਲ ਇਹ ਵੀ ਸੁਣੀ ਜਾ ਰਹੀ ਸੀ ਕਿ ਸੁਰਜੀਤ ਕੌਰ ਦੀ ਨੇੜਤਾ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨਾਲ ਹੋਣ ਦਾ ਪਤਾ ਲੱਗਣ ਉੱਤੇ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਹਮਾਇਤ ਵਾਪਸ ਲੈ ਲਈ ਗਈ। ਉਹਨਾਂ ਨੂੰ ਉਮੀਦਵਾਰ ਵਜੋਂ ਮਾਨਤਾ ਨਾ ਦੇਣ ਦਾ ਐਲਾਨ ਹੋਇਆ। ਸੋ ਇਸ ਵੇਲੇ ਬੀਬੀ ਸੁਰਜੀਤ ਕੌਰ ਬੀਬੀ ਜਗੀਰ ਕੌਰ ਦੇ ਨਾਲ ਨਜ਼ਰ ਆਏ, ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਨਾਲ ਨਜ਼ਰ ਆਏ ਤੇ ਹੁਣ ਸੰਭਾਵਨਾ ਇਹੀ ਹੈ ਕਿ ਉਹ ਚੋਣ ਲੜਨਗੇ ਤੇ ਜੋ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਹੈ ਉਹਦੇ ਮੁਤਾਬਕ ਹੀ ਉਹ ਚੋਣ ਲੜਨਗੇ।
ਸੋ ਹੈਰਾਨੀ ਬਹੁਤ ਲੋਕਾਂ ਨੂੰ ਹੋਈ ਕਿ ਦੁਪਹਿਰ ਵੇਲੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਤੇ ਸ਼ਾਮ ਨੂੰ ਫਿਰ ਅਕਾਲੀ ਦਲ 'ਚ ਵਾਪਸ। ਤੇ ਸਿਆਸੀ ਦਲ ਬਦਲੀਆਂ ਦਾ ਇੱਕ ਵਾਰ ਫਿਰ ਇੱਕ ਉਦਾਹਰਨ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਿਆ, ਖਾਸ ਕਰ ਜਲੰਧਰ ਦੇ ਲੋਕਾਂ ਦੇ ਸਾਹਮਣੇ ਤੇ ਖਾਸ ਕਰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੇ ਲੋਕਾਂ ਸਾਹਮਣੇ ਆ ਗਿਆ। ਸੋ ਚੋਣਾਂ ਦਾ ਮਾਹੌਲ ਇੱਕ ਵਾਰ ਫਿਰ ਬਣ ਚੁੱਕਾ ਹੈ। ਜਲੰਧਰ ਪੱਛਮੀ ਹਲਕੇ ਵਿੱਚ ਦਸ ਜੁਲਾਈ ਨੂੰ ਵੋਟਾਂ ਪੈਣੀਆਂ ਨੇ। ਉਸ ਹਲਕੇ ਵਿੱਚ ਉਸ ਦਿਨ ਛੁੱਟੀ ਦਾ ਐਲਾਨ ਹੋ ਚੁੱਕਾ ਹੈ ਤੇ ਵੋਟਾਂ ਲਈ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸਿਆਸੀ ਮਾਹੌਲ ਗਰਮਾਇਆ ਹੋਇਆ ਹੈ। ਸਾਰੀਆਂ ਪਾਰਟੀਆਂ ਦੇ ਲਈ ਇਹ ਸੀਟ ਕਾਫੀ ਅਹਿਮੀਅਤ ਰੱਖਦੀ ਹੈ। ਭਾਜਪਾ ਦੀ ਗੱਲ ਹੋਵੇ, ਕਾਂਗਰਸ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਦੀ ਤਾਂ ਸਭ ਤੋਂ ਜ਼ਿਆਦਾ ਟੇਕ ਇਸ ਸੀਟ ਉੱਪਰ ਲੱਗੀ ਹੋਈ ਹੈ। ਸੋ ਇਸੇ ਕਰਕੇ ਇਸ ਸੀਟ ਉੱਪਰ ਕਾਫੀ ਨਜ਼ਰਾਂ ਲੱਗੀਆਂ ਨੇ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਉੱਤੇ, ਜੋ ਕਿ ਆਉਂਦੇ ਦਿਨੀ ਹੋਣੀ ਹੈ। ਸੋ ਇਹ ਸੀ ਗੱਲਬਾਤ ਪੰਜਾਬ ਦੇ ਇਸ ਵੇਲੇ ਦੇ ਤਾਜ਼ਾ ਸਿਆਸੀ ਮਾਹੌਲ ਬਾਰੇ ਤੇ ਜੋ ਵੱਖ-ਵੱਖ ਪਹਿਲੂ ਤੇ ਪ੍ਰਤੀਕਰਮ ਇਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਏ ਨੇ। ਚੋਣਾਂ ਦੇ ਮਾਹੌਲ ਵਿੱਚ ਇਸ ਵੇਲੇ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਸੰਬੰਧੀ ਜੋ ਚਰਚਾ ਚੱਲ ਰਹੀ ਹੈ, ਜੋ ਪੰਜਾਬ ਦਾ ਸਿਆਸੀ ਮਾਹੌਲ ਗਰਮਾਇਆ ਹੋਇਆ, ਇਸ ਸੀਟ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ, ਇੱਕ ਦੂਜੇ ਨੂੰ ਸਵਾਲ ਜਵਾਬ ਵੀ ਕਰ ਰਹੀਆਂ ਨੇ, ਬਿਆਨਬਾਜ਼ੀ ਵੀ ਹੋ ਰਹੀ ਹੈ ਅਤੇ ਇੱਕ ਦੂਜੇ ਨੂੰ ਘੇਰਿਆ ਵੀ ਜਾ ਰਿਹਾ ਹੈ। ਕਾਂਗਰਸ ਪਾਰਟੀ ਉਤਸ਼ਾਹ ਵਿੱਚ ਹੈ ਕਿਉਂਕਿ ਉਹਨੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ, ਪੰਜਾਬ ਦੇ ਨਤੀਜਿਆਂ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਹਾਸਲ ਕੀਤੀਆਂ। ਆਮ ਆਦਮੀ ਪਾਰਟੀ ਸੂਬੇ ਦੀ ਸੱਤਾਧਾਰੀ ਧਿਰ ਹੈ, ਇਸ ਕਰਕੇ ਆਪਣੀ ਸੀਟ ਬਚਾਉਣ ਦੇ ਲਈ ਉਹ ਵੀ ਪੂਰੀ ਵਾਹ ਲਾ ਰਹੇ ਨੇ। ਭਾਜਪਾ ਕੇਂਦਰ ਵਿੱਚ ਸਰਕਾਰ ਬਣਨ ਤੋਂ ਬਾਅਦ ਉਤਸ਼ਾਹਿਤ ਹੈ, ਪੰਜਾਬ ਵਿੱਚ ਆਪਣਾ ਦਾਇਰਾ ਵਧਾਉਣ ਦੀ ਕਵਾਇਦ ਵਿੱਚ ਹੈ ਲਗਾਤਾਰ। ਤੇ ਸ਼੍ਰੋਮਣੀ ਅਕਾਲੀ ਦਲ ਅੰਦਰੂਨੀ ਧੜੇਬੰਦੀ ਦਾ ਸਾਹਮਣਾ ਕਰ ਰਿਹਾ ਹੈ, ਦੋ ਧੜਿਆਂ ਵਿੱਚ ਵੰਡਿਆ ਹੋਇਆ ਤਾਂ ਸਪਸ਼ਟ ਵਿਖਾਈ ਦੇ ਰਿਹਾ ਹੈ। ਜਲੰਧਰ ਪੱਛਮੀ ਸੀਟ ਉੱਤੇ ਬਾਗੀ ਧੜੇ ਦੀ ਸਰਗਰਮੀ ਜ਼ਿਆਦਾ ਨਜ਼ਰ ਆ ਰਹੀ ਹੈ ਕਿਉਂਕਿ ਸੁਰਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਵਿੱਚ ਐਲਾਨੀ ਗਈ ਉਮੀਦਵਾਰ ਬਾਗੀ ਧੜੇ ਦੇ ਨਾਲ ਵਿਚਰਦੇ ਹੋਏ ਨਜ਼ਰ ਆਉਂਦੇ ਨੇ। ਦੂਜੇ ਬੰਨੇ ਸੁਖਬੀਰ ਬਾਦਲ ਦੀ ਜੇਕਰ ਗੱਲ ਹੋਈ ਹੈ ਤਾਂ ਉਹ ਵੀ ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਪਿਛਲੇ ਦਿਨੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਯਾਨੀ ਕਿ ਐਸ ਜੀ ਪੀ ਸੀ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਬੀ ਸੀ ਵਿੰਗ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਅਕਾਲੀ ਦਲ ਦੇ ਬੀ ਸੀ ਵਿੰਗ ਨੇ ਸੁਖਬੀਰ ਬਾਦਲ ਦੀ ਅਗਵਾਈ ਵਿੱਚ ਭਰੋਸਾ ਪ੍ਰਗਟਾਇਆ। ਇਸ ਤੋਂ ਪਹਿਲਾਂ ਇਸਤਰੀ ਅਕਾਲੀ ਦਲ ਦੀਆਂ ਆਗੂਆਂ ਨੇ ਵੀ ਸੁਖਬੀਰ ਬਾਦਲ ਦੀ ਹਮਾਇਤ ਕੀਤੀ ਸੀ। ਸੋ ਦੋਨੋਂ ਧੜੇ, ਸੁਖਬੀਰ ਬਾਦਲ ਵਾਲਾ ਧੜਾ ਤੇ ਬਾਗੀ ਧੜਾ, ਲਗਾਤਾਰ ਸਰਗਰਮ ਨਜ਼ਰ ਆਉਂਦੇ ਨੇ।
ਇਸ ਤੋਂ ਬਾਅਦ ਗੱਲ ਕਰੀਏ ਪਿਛਲੇ ਦਿਨੀ ਜੋ ਉੱਤਰ ਪ੍ਰਦੇਸ਼ ਵਿੱਚ ਇੱਕ ਬੜਾ ਦੁਖਦਾਈ ਹਾਦਸਾ ਵਾਪਰਿਆ, ਜੋ ਭਗਦੜ ਮਚੀ ਤੇ ਉਸ ਭੱਜ ਦੌੜ ਦੇ ਆਲਮ ਵਿੱਚ ਇੱਕ ਸੌ ਬਾਈ ਦੇ ਆਸ-ਪਾਸ ਲੋਕਾਂ ਦੀ ਜਾਨ ਗਈ, ਜੋ ਕਿ ਉੱਤਰ ਪ੍ਰਦੇਸ਼ ਦੇ ਹਾਥਰਸ ਵਿਖੇ ਇੱਕ ਸਤਸੰਗ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਸੀ। ਉੱਥੇ ਅਚਾਨਕ ਭੱਜ ਦੌੜ ਮਚ ਗਈ ਤੇ ਉਸ ਸਮੁੱਚੇ ਘਟਨਾਕ੍ਰਮ ਦੇ ਵਿੱਚ ਸੈਂਕੜੇ ਤੋਂ ਉੱਪਰ ਲੋਕਾਂ ਦੀ ਜਾਨ ਚਲੀ ਗਈ, ਜਿਹਦੇ ਵਿੱਚੋਂ ਬਹੁਤੀਆਂ ਔਰਤਾਂ ਸਨ। ਤੇ ਇੱਕ ਵਾਰ ਫਿਰ ਦੇਸ਼ ਵਿੱਚ ਇਹ ਸਵਾਲ ਉੱਠਦਾ ਹੈ ਕਿ ਇਹ ਜੋ ਬਹੁਤ ਸਾਰੇ ਥਾਵਾਂ ਉੱਤੇ ਸਾਧ ਜਾਂ ਬਾਬੇ ਜੋ ਆਪਣੇ ਪੱਧਰ ਉੱਤੇ ਪ੍ਰੋਗਰਾਮ ਰੱਖ ਲੈਂਦੇ ਨੇ, ਬਿਨਾਂ ਕੋਈ ਸੁਰੱਖਿਆ ਬੰਦੋਬਸਤ ਕੀਤਿਆਂ, ਬਿਨਾਂ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤਿਆਂ, ਬਿਨਾਂ ਕੋਈ ਮਨਜ਼ੂਰੀ ਲਿਆਂ ਏਡੇ ਵੱਡੇ ਇਕੱਠ ਕਰ ਲੈਂਦੇ ਨੇ ਤੇ ਬਾਅਦ ਵਿੱਚ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਇਹਦੇ ਉੱਪਰ ਕਿਵੇਂ ਲਗਾਮ ਲਾਈ ਜਾਵੇ? ਕਿਉਂਕਿ ਉੱਤਰ ਪ੍ਰਦੇਸ਼ ਦੇ ਹਾਥਰਸ ਵਿੱਚ ਜੋ ਘਟਨਾਕ੍ਰਮ ਵਾਪਰਿਆ, ਇਹਦੇ ਵਿੱਚ ਜਾਣਕਾਰੀ ਇਹ ਮਿਲੀ ਹੈ ਕਿ ਜਦੋਂ ਇਹ ਭਗਦੜ ਮਚ ਗਈ ਤੇ ਲੋਕਾਂ ਦੀਆਂ ਜਾਨਾਂ ਜਾਣ ਲੱਗ ਪਈਆਂ, ਲੋਕੀ ਪੈਰਾਂ ਹੇਠ ਮਿੱਧੇ ਗਏ, ਤਾਂ ਜਿਸ ਵਿਅਕਤੀ ਨੇ ਇਹ ਸਾਰਾ ਸਮਾਗਮ ਕਰਵਾਇਆ, ਜਿਸ ਸਾਧ ਨੇ ਸਾਰਾ ਪ੍ਰੋਗਰਾਮ ਕਰਾਇਆ, ਉਹ ਉੱਥੋਂ ਖਿਸਕ ਗਿਆ ਸੀ ਤੇ ਬਾਅਦ 'ਚ ਉਹਦਾ ਥਾਂ ਥਹੁ ਪਤਾ ਲਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ। ਸੋ ਇੰਨਾ ਮਨੁੱਖੀ ਜਾਨੀ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹਦੀ? ਇਹ ਇੱਕ ਵੱਡਾ ਸਵਾਲ ਹੈ ਜਿਹੜਾ ਇਸ ਘਟਨਾਕ੍ਰਮ ਤੋਂ ਬਾਅਦ ਉੱਭਰ ਕੇ ਸਾਹਮਣੇ ਆਇਆ, ਕਿਉਂਕਿ ਜ਼ਿੰਮੇਵਾਰੀ ਲੈਣ ਵਾਲਾ ਉੱਥੋਂ ਖਿਸਕ ਗਿਆ। ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਇਸ ਘਟਨਾ ਦੇ ਉੱਚ ਪੱਧਰੀ ਜਾਂਚ ਦੇ ਹੁਕਮ ਦਿੱਤੇ। ਸ਼ੁਰੂਆਤੀ ਪੱਧਰ ਉੱਤੇ ਕੁਝ ਐਫ ਆਈ ਆਰ ਦਰਜ ਹੋਈਆਂ। ਪ੍ਰਬੰਧਕਾਂ ਸੰਬੰਧੀ ਜੋ ਐਫ ਆਈ ਆਰ ਦਰਜ ਹੋਈ, ਬਾਈ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਣ ਦਾ ਪਤਾ ਲੱਗਾ। ਫਿਲਹਾਲ ਜ਼ਿਆਦਾ ਧਿਆਨ ਦਿੱਤਾ ਗਿਆ ਜੋ ਇਸ ਮਾਮਲੇ ਵਿੱਚ ਜ਼ਖਮੀ ਹੋਏ ਨੇ ਲੋਕ ਉਹਨਾਂ ਵੱਲ, ਪਰ ਨਾਲ ਦੀ ਨਾਲ ਇਹਦੀ ਜ਼ਿੰਮੇਵਾਰੀ ਤੈਅ ਹੋਵੇ, ਇਹ ਵੀ ਇੱਕ ਬੜਾ ਵੱਡਾ ਸਵਾਲ ਬਣ ਕੇ ਉੱਭਰਿਆ ਇਸ ਸਮੁੱਚੇ ਘਟਨਾਕ੍ਰਮ ਦੇ ਵਿੱਚੋਂ। ਸੋ ਇਹ ਇੱਕ ਵਾਰ ਫਿਰ ਸਾਡੇ ਦੇਸ਼ ਵਿੱਚ ਆਸਥਾ ਦੇ ਨਾਂ ਉੱਤੇ ਜਾਂ ਲੋਕਾਂ ਨੂੰ ਨਾਲ ਜੋੜਨ ਦੇ ਨਾਂ ਉੱਤੇ ਜੋ ਇਸ ਤਰੀਕੇ ਦੇ ਆਪੂ ਬਣੇ ਜੋ ਆਗੂ ਹੁੰਦੇ ਨੇ, ਜੋ ਲੋਕਾਂ ਦਾ ਭਰਵਾਂ ਇਕੱਠ ਕਰ ਲੈਂਦੇ ਨੇ ਤੇ ਲੋਕੀ ਉਹਨਾਂ ਦੇ ਮਗਰ ਤੁਰ ਵੀ ਪੈਂਦੇ ਨੇ, ਉਸ ਦੀ ਇੱਕ ਹੋਰ ਇਹ ਦੁਖਦਾਈ ਮਿਸਾਲ ਸਾਹਮਣੇ ਆਈ ਹੈ, ਕਿਉਂਕਿ ਇੰਨੇ ਸਾਰੇ ਲੋਕਾਂ ਦੀ ਜਾਨ ਗਈ ਹੈ। ਇਹ ਬੜਾ ਇੱਕ ਦੁੱਖ ਵਾਲਾ ਘਟਨਾਕ੍ਰਮ ਕਿਹਾ ਜਾਵੇਗਾ। ਤੇ ਜਦੋਂ ਗੱਲ ਇਸ ਤਰੀਕੇ ਦੇ ਆਗੂਆਂ ਦੀ ਹੁੰਦੀ ਹੈ ਤਾਂ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਸੰਬੰਧੀ ਵੀ ਤਾਜ਼ਾ ਸੂਚਨਾਵਾਂ ਜੋ ਮੀਡੀਆ ਵਿੱਚ ਆਈਆਂ ਨੇ। ਡੇਰਾ ਮੁਖੀ ਨੇ ਇੱਕ ਵਾਰ ਫੇਰ ਫਰਲੋ ਦੀ ਅਰਜ਼ੀ ਲਾਈ ਹੋਈ ਹੈ ਸਾਲ 'ਚ ਦੋ ਤਿੰਨ ਵਾਰ ਫਰਲੋ ਤਾਂ ਆਮ ਜਿਹੀ ਬਣਦੀ ਜਾ ਰਹੀ ਹੈ ਡੇਰਾ ਮੁਖੀ ਦੇ ਲਈ। ਤੇ ਹੁਣ ਜਦੋਂ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਿਛਲੇ ਸਮੇਂ ਦੌਰਾਨ ਇਹ ਵੀ ਆਦੇਸ਼ ਦਿੱਤੇ ਹੋਏ ਨੇ ਕਿ ਅਦਾਲਤ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਫਰਲੋ ਨਾ ਦਿੱਤੀ ਜਾਵੇ ਜਾਂ ਇਸ ਤਰੀਕੇ ਦੀ ਕਾਰਵਾਈ ਨਾ ਚਲਾਈ ਜਾਵੇ, ਤਾਂ ਡੇਰਾ ਮੁਖੀ ਨੇ ਹੁਣ ਅਦਾਲਤ ਵਿੱਚ ਅਰਜ਼ੀ ਪਾ ਕੇ ਇਹ ਇਜਾਜ਼ਤ ਮੰਗੀ ਹੈ ਫਰਲੋ ਦੀ, ਪਰ ਫਿਲਹਾਲ ਡੇਰਾ ਮੁਖੀ ਨੂੰ ਕੋਈ ਰਾਹਤ ਨਹੀਂ ਮਿਲੀ ਅਤੇ ਸੁਣਵਾਈ ਜਿਹੜੀ ਹੈ ਅੱਗੇ ਪੈ ਗਈ ਹੈ, ਇਸ ਮਹੀਨੇ ਦੇ ਅਖੀਰ ਤੱਕ ਹੋਣ ਦੀ ਸੰਭਾਵਨਾ ਹੈ। ਅਦਾਲਤ ਨੇ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਅਤੇ ਹਰਿਆਣਾ ਸਰਕਾਰ ਨੂੰ ਵੀ ਨੋਟਿਸ ਜਾਰੀ ਕੀਤੇ ਨੇ ਕਿ ਇਸ ਮੁੱਦੇ ਤੇ ਆਪੋ ਆਪਣਾ ਪੱਖ ਰੱਖਣ, ਜਵਾਬ ਅਦਾਲਤ ਵਿੱਚ ਦਾਇਰ ਕਰਨ। ਸੋ ਡੇਰਾ ਮੁਖੀ ਵੱਲੋਂ ਇੱਕ ਵਾਰ ਫਿਰ ਕੋਸ਼ਿਸ਼ਾਂ ਹੋ ਰਹੀਆਂ ਨੇ। ਇਸ ਤੋਂ ਇਹ ਪਤਾ ਲੱਗਦਾ ਕਿ ਡੇਰਾ ਮੁਖੀ ਵੱਲੋਂ ਕੋਸ਼ਿਸ਼ ਫਿਰ ਕੀਤੀ ਜਾ ਰਹੀ ਹੈ ਫਰਲੋ ਹਾਸਲ ਕਰਨ ਦੀ। ਦੇਸ਼ ਦੇ ਉੱਤਰ ਪੂਰਬੀ ਹਿੱਸੇ ਵਿੱਚ ਪੈਂਦੇ ਸੂਬੇ ਅਸਾਮ ਵਿੱਚ ਹੜ੍ਹ ਆਏ ਹੋਏ ਨੇ। ਸਾਢੇ ਛੇ ਲੱਖ ਤੋਂ ਵਧੇਰੇ ਲੋਕ ਪ੍ਰਭਾਵਿਤ ਹੋਏ ਨੇ। ਇੰਨੇ ਵੱਡੇ ਪੱਧਰ ਉੱਤੇ ਹੜ੍ਹ ਆਇਆ, ਇਲਾਕਿਆਂ ਦੇ ਇਲਾਕੇ ਡੁੱਬੇ ਪਏ ਨੇ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਉੱਥੇ। ਸੋ ਸਾਡੇ ਦੇਸ਼ ਵਿੱਚ ਕਈ ਹਿੱਸੇ ਜਿਹੜੇ ਮੀਂਹ ਉਡੀਕ ਰਹੇ ਨੇ, ਪੰਜਾਬ ਦੇ ਕਈ ਹਿੱਸੇ ਮੀਂਹ ਉਡੀਕ ਰਹੇ ਨੇ। delhi ਵਿੱਚ ਮੀਂਹ ਪਿਆ, ਹਿਮਾਚਲ ਪ੍ਰਦੇਸ਼ ਵਿੱਚ ਪਿਆ, ਪਹਾੜੀ ਇਲਾਕਿਆਂ ਵਿੱਚ ਜ਼ਿਆਦਾ ਮੀਂਹ ਪਿਆ। ਅਸਾਮ ਵੀ ਉੱਧਰਲੇ ਬੰਨੇ ਹੀ ਪੈਂਦਾ, ਲਾਗੇ ਪਹਾੜੀ ਇਲਾਕੇ ਪੈਂਦੇ ਨੇ। ਮੇਘਾਲਿਆ ਸੂਬਾ ਵੀ ਲਾਗੇ ਪੈਂਦਾ, ਜਿੱਥੇ ਦਾ ਮੀਂਹ ਰਿਕਾਰਡ ਤੋੜ ਮੰਨਿਆ ਜਾਂਦਾ। ਸੋ ਅਸਾਮ ਵਿੱਚ ਪਹਾੜੀ ਜਿਹੜੇ ਨੇ ਹੜ੍ਹ ਆਏ ਹੋਏ ਨੇ, ਕਾਫੀ ਵੱਡੇ ਪੱਧਰ ਉੱਤੇ ਉੱਥੇ ਜਨ ਜੀਵਨ ਪ੍ਰਭਾਵਿਤ ਹੋਇਆ, ਰਾਹਤ ਅਤੇ ਬਚਾਅ ਕਾਰਜ ਚੱਲ ਰਹੇ ਨੇ। ਤੇ ਇਸ ਤੋਂ ਬਾਅਦ ਗੱਲ ਤੁਹਾਨੂੰ ਅਸਾਮ ਦੇ ਹੜ੍ਹਾਂ ਤੋਂ ਬਾਅਦ ਉੱਤਰੀ ਭਾਰਤ ਦੀ ਦਸੀਏ ਤਾਂ ਪੰਜਾਬ ਵਿੱਚ ਮੀਂਹ ਹਾਲੇ ਘੱਟ ਪਏ ਨੇ, ਪਰ ਮੌਨਸੂਨ ਦੀ ਦਸਤਕ ਹੋ ਚੁੱਕੀ ਹੈ, ਇਹ ਆਪਾਂ ਮੰਨ ਸਕਦੇ ਹਾਂ, ਕਿਉਂਕਿ ਰੋਜ਼ ਬੱਦਲਵਾਈ ਜ਼ਰੂਰ ਹੋ ਰਹੀ ਹੈ। ਤੇ ਜਦੋਂ ਗੱਲ ਹੁੰਦੀ ਹੈ ਮੌਨਸੂਨ ਦੀ, ਪਾਣੀ ਦੀ, ਹੜ੍ਹਾਂ ਦੀ, ਤਾਂ ਪਿਛਲੇ ਸਾਲ ਕਿੰਨਾ ਨੁਕਸਾਨ ਹੋਇਆ ਪੰਜਾਬ ਵਿੱਚ ਆਪਾਂ ਉਹ ਵੀ ਵੇਖ ਚੁੱਕੇ ਹਾਂ। ਸਾਲ ਵੀਹ ਸੌ ਤੇਈ ਇੱਕ ਤਰੀਕੇ ਨਾਲ ਹੜ੍ਹਾਂ ਦਾ ਵਰ੍ਹਾ ਬਣ ਗਿਆ ਸੀ ਪਿਛਲੇ ਸਾਲ। ਤੇ ਐਤਕੀ ਵੀ ਬੜਾ ਧਿਆਨ ਇਸ ਬੰਨੇ ਦੇਣ ਦੀ ਲੋੜ ਹੈ, ਕਿਉਂਕਿ ਬਰਸਾਤ ਦਾ ਸੀਜ਼ਨ ਹੁਣ ਇੱਕ ਤਰੀਕੇ ਨਾਲ ਸ਼ੁਰੂ ਹੈ। ਜੇ ਇਹਨੂੰ ਪ੍ਰੀ ਮੌਨਸੂਨ ਵੀ ਮੰਨ ਲਿਆ ਜਾਵੇ ਤਾਂ ਵੀ ਮੌਨਸੂਨ ਆਇਆ ਖੜ੍ਹਾ, ਮੀਂਹ ਕਿੰਨਾ ਪੈਂਦਾ ਕਿੰਨਾ ਨਹੀਂ ਇਹ ਇੱਕ ਅਲੱਗ ਵਿਸ਼ਾ ਹੈ, ਕਿਉਂਕਿ ਮੀਂਹ ਤਾਂ ਪੰਜਾਬ 'ਚ ਪਿਛਲੇ ਸਾਲ ਵੀ ਨਾ ਮਾਤਰ ਹੀ ਪਏ ਸੀ। ਪਰ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ, ਨਦੀਆਂ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ, ਫਿਰ ਡੈਮ ਦੇ ਫਲੱਡ ਗੇਟ ਚੁੱਕੇ ਜਾਣੇ, ਬਿਆਸ ਦਰਿਆ, ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣਾ ਤੇ ਇਹਨਾਂ ਦੇ ਆਸ-ਪਾਸ ਵਸਦੇ ਪਿੰਡਾਂ ਵਿੱਚ ਕਿੰਨਾ ਨੁਕਸਾਨ ਹੋਇਆ ਸੀ ਆਪਾਂ ਵੇਖ ਚੁੱਕੇ ਹਾਂ। ਸੋ ਐਤਕੀ ਇਸ 'ਤੇ ਪ੍ਰਬੰਧ ਕੀਤੇ ਜਾਣ ਦੀ ਲੋੜ ਹੈ, ਅਗਾਊਂ ਤੌਰ 'ਤੇ ਪ੍ਰਬੰਧ ਕੀਤੇ ਜਾਣ ਦੀ ਲੋੜ ਹੈ ਤਾਂ ਕਿ ਪੰਜਾਬ ਦੇ ਪਿੰਡਾਂ ਅਤੇ ਦਰਿਆਵਾਂ ਕੰਢੇ ਵਸਦੇ ਲੋਕਾਂ ਦਾ ਨੁਕਸਾਨ ਨਾ ਹੋਵੇ।
ਹੁਣ ਪਿਛਲੇ ਦਿਨੀ ਦੋ ਰਿਪੋਰਟਾਂ ਸਾਹਮਣੇ ਆ ਚੁੱਕੀਆਂ ਨੇ। ਇੱਕ ਤਾਂ ਸਤਲੁਜ ਦਰਿਆ ਦੇ ਸਰਹੱਦ ਨੇੜਲੇ ਜਿਹੜੇ ਪਿੰਡ ਨੇ, ਉਹਨਾਂ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਵੇਖਿਆ ਗਿਆ ਤੇ ਲੋਕੀ ਸੁਭਾਵਿਕ ਤੌਰ ਤੇ ਚਿੰਤਾ ਵਿੱਚ ਨੇ। ਤੇ ਮਕੌੜਾ ਪੱਤਣ, ਜਿਹਦੀ ਕਿ ਹਰ ਸਾਲ ਗੱਲ ਹੁੰਦੀ ਹੈ, ਰਾਵੀ ਦਰਿਆ ਦੇ ਪਾਰ ਵਸਦੇ ਜਿਹੜੇ ਪਿੰਡ ਨੇ, ਉਹਨਾਂ ਦਾ ਸੰਪਰਕ ਇਹਨਾਂ ਦਿਨਾਂ ਦੌਰਾਨ ਸਾਰੇ ਦੇਸ਼ ਨਾਲੋਂ ਟੁੱਟ ਜਾਂਦਾ ਹੈ। ਸਿਰਫ ਪੰਜਾਬ ਨਾਲ ਹੀ ਨਹੀਂ, ਸਾਰੇ ਦੇਸ਼ ਨਾਲੋਂ ਟੁੱਟ ਜਾਂਦਾ ਹੈ। ਤੇ ਉਹਦਾ ਕਾਰਨ ਇਹ ਹੈ ਕਿ ਉੱਥੇ ਜਿਹੜਾ ਇੱਕ ਆਰਜ਼ੀ ਪਲਟੂਨ ਪੁਲ ਬਣਿਆ ਹੋਇਆ, ਉਸ ਨੂੰ ਇਹਨਾਂ ਦਿਨਾਂ ਦੌਰਾਨ, ਮੀਂਹ ਦੇ ਦਿਨਾਂ ਦੌਰਾਨ ਚੁੱਕ ਦਿੱਤਾ ਜਾਂਦਾ ਹੈ। ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਉਹ ਪੁਲ ਜਿਹੜਾ ਆ ਉਹ ਚੁੱਕ ਦਿੱਤਾ ਜਾਂਦਾ, ਹਟਾ ਦਿੱਤਾ ਜਾਂਦਾ, ਕਿਉਂਕਿ ਪਾਣੀ ਦਾ ਪੱਧਰ ਵਧਣ ਦਾ ਖਤਰਾ ਹੁੰਦਾ ਹੈ ਤੇ ਪੁਲ ਜਿਹੜਾ ਟੈਂਪਰੇਰੀ ਹੈ, ਆਰਜ਼ੀ ਹੈ। ਸੋ ਜਦੋਂ ਪੁਲ ਚੁੱਕ ਦਿੱਤਾ ਜਾਂਦਾ ਹੈ ਤਾਂ ਲੋਕਾਂ ਦੇ ਲਈ ਫਿਰ ਇੱਕੋ ਇੱਕ ਜਿਹੜਾ ਸਾਧਨ ਹੁੰਦਾ ਹੁੰਦਾ ਕਿਸ਼ਤੀ, ਤੇ ਕਿਸ਼ਤੀ ਵੀ ਰਾਤ ਬਰਾਤੇ ਨਹੀਂ ਚੱਲਦੀ, ਉਹ ਵੀ ਦਿਨੇ ਮੌਸਮ ਦੇ ਹਿਸਾਬ ਨਾਲ ਚੱਲਦੀ ਹੈ। ਸੋ ਲੋਕਾਂ ਦੇ ਲਈ ਜਿਹੜੇ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਅੱਠ ਪਿੰਡ ਨੇ, ਉਹਨਾਂ ਲਈ ਇਹਨਾਂ ਦਿਨਾਂ ਨੂੰ ਸਹਿਣ ਕਰਨਾ ਇੱਕ ਬੜੀ ਚੁਣੌਤੀ ਹੁੰਦੀ ਹੈ। ਚਾਰ ਮਹੀਨਿਆਂ ਦੇ ਲਈ ਇੱਕ ਵੱਡੀ ਚੁਣੌਤੀ ਬਣ ਜਾਂਦੇ ਨੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਗਈਆਂ, ਇਸ ਮਸਲੇ ਦਾ ਹੱਲ ਨਹੀਂ ਕਿਸੇ ਤੋਂ ਕੱਢ ਹੋਇਆ ਕਿ ਉਹ ਜਿਹੜੇ ਪਿੰਡਾਂ ਦੇ ਲੋਕ ਆ, ਜਿਹੜੇ ਇਸ ਵੇਲੇ ਸਾਰੇ ਦੇਸ਼ ਨਾਲੋਂ ਇੱਕ ਤਰੀਕੇ ਨਾਲ ਕੱਟ ਹੀ ਹੋਏ ਪਏ ਨੇ, ਜਿਹੜੇ ਪਾਕਿਸਤਾਨ ਵਾਲੀ ਹੱਦ ਤੋਂ, ਸਰਹੱਦ ਤੋਂ ਸਿਰਫ ਦੋ ਦਸ਼ਮਲਵ ਪੰਜ ਸਿਫਰ ਕਿਲੋਮੀਟਰ ਦੀ ਦੂਰੀ ਉੱਤੇ ਸਥਿਤ ਨੇ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਕਿੰਨੀ ਮੁਸ਼ਕਲ ਸਹਿਣੀ ਪੈਂਦੀ ਹੈ ਇਹਨਾਂ ਦਿਨਾਂ ਦੌਰਾਨ, ਇਹ ਉਹੀ ਜਾਣਦੇ ਨੇ। ਸੋ ਉਹਨਾਂ ਲਈ ਵੀ ਪ੍ਰਬੰਧ ਕੀਤੇ ਜਾਣ ਦੀ ਬਹੁਤ ਲੋੜ ਹੈ। ਜਿੰਨੀ ਹੜ੍ਹਾਂ ਦੇ ਲਈ, ਹੜ੍ਹਾਂ ਦੀ ਰੋਕਥਾਮ ਲਈ ਪਹਿਲਾਂ ਤੋਂ ਹੀ ਤਿਆਰੀ ਕੀਤੇ ਜਾਣ ਦੀ ਲੋੜ ਹੈ, ਉਨੀ ਹੀ ਲੋਕਾਂ ਨੂੰ ਰਾਹਤ ਦੇਣ ਦੀ ਵੀ ਲੋੜ ਹੈ ਤੇ ਆਸ ਕਰਦੇ ਹਾਂ ਕਿ ਇਸ ਬੰਨੇ ਧਿਆਨ ਦਿੱਤਾ ਜਾਵੇਗਾ। ਪਿਛਲੇ ਸਾਲ ਤੋਂ ਸਬਕ ਲੈਂਦੇ ਹਾਂ, ਉਹੋ ਜਿਹੀ ਸਥਿਤੀ ਨਾ ਬਣੇ ਇਹਦੀ ਆਪਾਂ ਆਸ ਕਰਦੇ ਹਾਂ ਤੇ ਇਸ ਬੰਨੇ ਸਰਕਾਰਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਲੋਕਾਂ ਦੇ ਨੁਕਸਾਨ ਨੂੰ ਰੋਕਣ ਲਈ ਹਰ ਉਪਰਾਲਾ ਫੌਰੀ ਪੱਧਰ ਉੱਤੇ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ, ਜਿਸ ਨੂੰ ਤੁਸੀਂ the Punjab talks channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਗੱਲਬਾਤ ਦੇ ਨਾਲ ਜੁੜੇ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਤੇ ਖਾਸ ਤੌਰ ਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਵੀਂ ਵਿਸ਼ੇਸ਼ ਰਿਪੋਰਟ ਦੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਤੇ ਵੇਖਦੇ ਰਹੋ ਦਾ ਪੰਜਾਬ ਟਾਕਸ ਚੈਨਲ। ਬਹੁਤ ਬਹੁਤ ਧੰਨਵਾਦ।